ਹਾਂਜੀ ਦੋਸਤੋ, ਬਾਈ ਰਾਜਵੀਰ ਜਵੰਦਾ ਦੀ ਯਮਲਾ ਵਰਗੀ ਇੰਨੀ ਸੋਹਣੀ ਫਿਲਮ ਫਲੋਪ ਹੋ ਗਈ। ਸੱਚ ਹੀ ਕਿਹਾ ਸੀ ਬਾਈ ਦੀਪ ਸਿੱਧੂ ਨੇ, ਸਾਡੇ ਲੋਕ ਭੋਗਾਂ ਤੇ ਬਰਸੀਆਂ ਤੇ ਇਕੱਠੇ ਹੋਣ ਵਾਲੇ ਨੇ, ਜਦ ਅਸਲ ਦੇ ਵਿੱਚ ਵਾਰੀ ਆਉਂਦੀ ਹੈ ਨਾਲ ਖੜ੍ਹਨ ਦੀ ਤਾਂ ਕੋਈ ਨਹੀਂ ਨਾਲ ਖੜ੍ਹਦਾ। ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਬਾਈ ਰਾਜਵੀਰ ਜਵੰਦਾ ਅਲਵਿਦਾ ਕਹਿ ਕੇ ਸਾਨੂੰ ਸਦਾ ਲਈ ਵਿਛੋੜਾ ਦੇ ਗਿਆ ਸੀਗਾ। ਹਾਲੇ ਪੂਰੇ ਦੋ ਮਹੀਨੇ ਵੀ ਨਹੀਂ ਹੋਏ ਕਿ ਸਾਡੇ ਲੋਕ ਰਾਜਵੀਰ ਜਵੰਦੇ ਨੂੰ ਭੁੱਲ ਹੀ ਗਏ, ਜਿਵੇਂ ਆਪਾਂ ਉਹਨੂੰ ਜਾਣਦੇ ਹੀ ਨਹੀਂ ਸੀ। ਬਾਈ ਰਾਜਵੀਰ ਜਵੰਦੇ ਦੀ ਆਖਰੀ ਫਿਲਮ ਯਮਲਾ ਪਰਿਵਾਰ ਦੇ ਕਹਿਣ ਤੇ ਪ੍ਰੋਡਿਊਸਰ ਵੱਲੋਂ ਐਲਾਨ ਹੁੰਦੀ ਹੈ, ਜਿਹਦਾ ਟ੍ਰੇਲਰ ਸਭ ਤੋਂ ਪਹਿਲਾਂ ਰਿਲੀਜ਼ ਹੁੰਦਾ ਹੈ। ਫਿਰ ਰਾਜਵੀਰ ਜਵੰਦਾ ਦੀ ਨਿੱਕੀ ਬੇਟੀ ਨੇ ਲੋਕਾਂ ਨੂੰ ਬੇਨਤੀ ਕੀਤੀ ਕਿ ਮੇਰੇ ਫਾਦਰ ਸਾਹਿਬ ਦੀ ਫਿਲਮ ਆ ਰਹੀ ਹੈ, ਤੁਸੀਂ ਸਾਰੇ ਇੱਕ ਵਾਰੀ ਜਾ ਕੇ ਇਹ ਫਿਲਮ ਜ਼ਰੂਰ ਦੇਖ ਕੇ ਆਇਓ, ਇਹ ਫਿਲਮ ਮੈਨੂੰ ਬਹੁਤ ਪਸੰਦ ਆਈ ਹੈ। ਤੇ ਮੇਰੇ ਪਰਿਵਾਰ ਨੇ ਵੀ ਲੋਕਾਂ ਨੂੰ ਬੇਨਤੀ ਕੀਤੀ ਕਿ ਸਾਡੇ ਬੇਟੇ ਦੀ ਫਿਲਮ ਆ ਰਹੀ ਹੈ। ਰਾਜਵੀਰ ਜਵੰਦੇ ਦੀ ਯਮਲਾ ਫਿਲਮ ਅਠਾਈ ਨਵੰਬਰ ਨੂੰ ਰਿਲੀਜ਼ ਹੋਈ ਸੀ। ਫਿਲਮ ਦੇ ਪਹਿਲੇ ਦਿਨ ਸਿਰਫ ਅੱਠ ਲੱਖ ਪੈਂਹਠ ਹਜ਼ਾਰ ਦੀ ਕਮਾਈ ਕੀਤੀ ਤੇ ਪਹਿਲੇ ਤਿੰਨ ਦਿਨਾਂ ਵਿੱਚ ਸਿਰਫ ਉਨੱਤੀ ਲੱਖ ਹੀ ਇਹ ਫਿਲਮ ਨੇ ਕਮਾਏ। ਫਲੋਪ ਤੋਂ ਫਲੋਪ ਫਿਲਮ ਵੀ ਇੰਨੀ ਹੀ ਕਮਾਈ ਕਰਦੀ ਹੈ ਤੇ ਪ੍ਰੋਡਿਊਸਰ ਨੂੰ ਇੱਕ ਵੀ ਰੁਪਿਆ ਨਹੀਂ ਬਚਿਆ। ਸੋਚ ਇਹ ਨਹੀਂ ਸੀ ਕਿ ਆਪਾਂ ਇਹ ਫਿਲਮ ਨੂੰ ਪੈਸੇ ਕਮਾ ਕੇ ਦੇਣੇ ਨੇ, ਸੋਚ ਇਹ ਸੀ ਕਿ ਬਾਈ ਰਾਜਵੀਰ ਦੀ ਆਖਰੀ ਫਿਲਮ ਸੀ, ਆਪਾਂ ਇਹ ਫਿਲਮ ਨੂੰ ਹਿੱਟ ਕਰਨਾ ਸੀ, ਸਾਨੂੰ ਆਖਰੀ ਵਾਰ ਬਾਈ ਰਾਜਵੀਰ ਜਵੰਦਾ ਸਿਨੇਮੇ ਦੇ ਵਿੱਚ ਦੇਖਣ ਨੂੰ ਮਿਲੇਗਾ। ਹੁਣ ਬਹੁਤ ਲੋਕਾਂ ਦੀ ਸੋਚ ਇਹ ਵੀ ਹੋਏਗੀ ਕਿ ਕਿ ਟਿਕਟਾਂ ਬਹੁਤ ਮਹਿੰਗੀਆਂ ਸੀ, ਸਾਨੂੰ ਫਿਲਮ ਦੇਖਣ ਦਾ ਟਾਈਮ ਨਹੀਂ ਸੀ। ਪਰ ਦੂਜੇ ਪਾਸੇ ਜਦ ਕੋਈ ਹੋਰ ਵੱਡੇ ਵੱਡੇ ਕਲਾਕਾਰਾਂ ਦੀਆਂ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਤਾਂ ਦਲਜੀਤ ਦੀ ਫਿਲਮ ਰਿਲੀਜ਼ ਹੁੰਦੀ ਸੀ ਜਾਂ ਗਿੱਪੀ ਗਰੇਵਾਲ ਦੀ ਹੁੰਦੀ ਹੈ ਜਾਂ ਫਿਰ ਅਮਰਿੰਦਰ ਗਿੱਲ ਦੀ ਹੁੰਦੀ ਹੈ, ਤਾਂ ਉਦੋਂ ਲੋਕ ਉਹਨਾਂ ਦੀਆਂ ਫਿਲਮਾਂ ਕਰੋੜਾਂ ਤੱਕ ਕਿਵੇਂ ਪਹੁੰਚਾ ਦਿੰਦੇ ਨੇ ਤੇ ਰਾਜਵੀਰ ਜਵੰਦੇ ਦੀ ਫਿਲਮ ਤੇ ਇੰਨੀ ਕਮਾਈ ਕਿਉਂ ਨਹੀਂ ਹੋਈ? ਫਿਲਮ ਫਲੋਪ ਹੋਣ ਦਾ ਮੈਨੂੰ ਇਹ ਵੀ ਕਾਰਨ ਲੱਗਦਾ ਹੈ ਕਿ ਸਾਡੇ ਲੋਕ ਤੇ ਸਾਡੇ ਮੀਡੀਆ ਨੇ ਇਹ ਫਿਲਮ ਦੀ ਕੋਈ ਗੱਲ ਹੀ ਨਹੀਂ ਕੀਤੀ, ਕਿਉਂਕਿ ਸਾਡਾ ਮੀਡੀਆ ਤੇ ਸਾਡੇ ਲੋਕ ਉਦੋਂ ਹੀ ਗੱਲਾਂ ਕਰਦੇ ਨੇ ਜਦ ਕੋਈ ਨਵਾਂ ਟੋਪਿਕ ਟਰੈਂਡਿੰਗ ਦੇ ਵਿੱਚ ਹੁੰਦਾ ਹੈ। ਅਸੀਂ ਬਹੁਤ ਛੇਤੀ ਆਪਣੇ ਹੀਰੇ ਭੁੱਲ ਗਏ ਹਾਂ। ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਕਮੈਂਟ ਜ਼ਰੂਰ ਦੱਸ ਕੇ ਜਾਇਓ। ਧੰਨਵਾਦ।